ਨਿਰਪਿੰਦਰ, ਐਨੂੰ ਮੂੰਹ ਮੇਰੇ ਵੱਲ ਨੂੰ ਕਰ ਤੇ ਗੱਲ ਸੁਣ ਮੇਰੀ।
ਦੱਸੋ।
ਦੱਸਣਾ ਕੀ ਆ, ਸਵੇਰ ਦਾ ਤੂੰ ਬੜਾ ਮੂੰਹ ਜਿਹਾ ਬਣਾਇਆ, ਵੱਟੀ ਕੁੱਟੀ ਜੀ ਫਿਰਨ ਡਈ ਆ, ਨਾ ਕਿਸੇ ਨਾਲ ਬੋਲਣ ਡਈ ਆ, ਨਾ ਕੂਣ ਡਈ ਆ। ਆਪਣੇ ਹੀ ਕੱਪੜੇ ਧੋਤੇ ਆ, ਬਾਕੀ ਜੀਆਂ ਦੇ ਨੀ ਦਿਖਣ ਡਏ ਵੀ ਉਹ ਵੀ ਧੋਣੇ ਆ?
ਮੰਮੀ, ਮੈਂ ਮੂੰਹ ਕਾਹਦਾ ਬਣਾਉਣਾ ਵਾ? ਤੁਸੀਂ ਮੈਨੂੰ ਦੱਸੋ ਹਾਂ, ਕੱਪੜੇ ਹੁਣ ਧੋਣ ਤੇ ਦਈ ਆ ਸਾਰੇ, ਵਾਰੀ ਸਰੀ ਧੋਊਂਗੀ ਸਾਰਿਆਂ ਦੇ।
ਅੱਛਾ, ਪਹਿਲਾਂ ਤੂੰ ਆਪਣੇ ਧੋਲੇ ਆ, ਮੈਲ ਕਚੈਲ ਵਿੱਚ ਸਾਡੇ ਪਾ ਦੀ ਵੀ ਚੱਲ ਮਾੜੇ ਮੋਟੇ ਨਾ ਹਲਕ ਝੂਲੇ ਕਰਕੇ ਤੇ ਪਾ ਦੇਣੀ ਧਾਰ ਦਿੱਤੀ।
ਤੇ ਮੰਮੀ, ਅੱਗੇ ਮੈਂ ਇਦਾਂ ਕਰਦੀ ਆ? ਦੱਸੋ ਹਾਂ।
ਤਾਂ ਦਿਹਣ ਹੀ ਡਿਆ ਵਾ, ਆਪਣੇ ਆਵੇ ਪਹਿਲਾਂ ਧੋਲੇ ਆ ਤੇ ਪਾਉਣ ਆ ਗਈ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਂ ਧੋ ਲੂੰਗੀ ਕੱਪੜੇ। ਮੈਨੂੰ ਇਹ ਦੱਸ, ਤੂੰ ਆਪਣੇ ਭਰਾ ਨਾਲ ਗੱਲ ਕੀਤੀ ਆ? ਹੋਈ ਤੇਰੀ ਫੋਨ ਤੇ ਗੱਲਬਾਤ ਕਿ ਨਹੀਂ?
ਮੰਮੀ, ਉਹਨਾਂ ਕੀਤੀ ਸਹੀ ਆ ਗੱਲ, ਕੋਈ ਨਹੀਂ ਦੱਸ ਦੂਗਾ, ਹਾਲੇ ਕਹਿੰਦਾ ਆ ਕਿ ਦਸ ਕੁ ਦਿਨ ਲੱਗ ਜਾਣੇ ਆ।
ਦੱਸ ਦੂਗਾ? ਦੱਸਣਾ ਕਦੋਂ ਵਾ? ਜਿੱਦਣ ਗਏ ਹੋ ਸਭ ਕੁਝ ਦੱਸ ਕੇ ਨਹੀਂ ਆਏ ਉਹਨੂੰ ਵੀ ਕਿਹੜੀ ਗੱਡੀ ਚਾਹੀਦੀ ਆ, ਕੀ ਹਿਸਾਬ ਕਿਤਾਬ ਆ?
ਮੰਮੀ, ਕਿਹਾ ਵਾ।
ਕਹੀ ਜਾਇਓ, ਕਹਿਣ ਦੇ ਵਿੱਚ ਹੀ ਸਾਲ ਲੰਘਾ ਦਿਓ ਚੰਗਾ।
ਤੂੰ ਹੋਰ ਦੱਸੋ ਹੁਣ ਕੀ ਕਰੀਏ, ਹੁਣ ਕਹਿਣ ਦਾ ਹੀ ਵਾਸਤਾ ਵਾ। ਹੁਣ ਹੋ ਗਈ ਆ ਗੱਡੀ ਬੁੱਕ, ਕੋਈ ਗੱਲ ਨਹੀਂ, ਬਾਕੀ ਜਿਹੜਾ ਗਾੜੀ ਕੰਮ ਰਹਿੰਦਾ ਵਾ ਉਹ ਵੀ ਕਰ ਲੈਣਗੇ।
ਮੈਨੂੰ ਕੀ ਪਤਾ ਬੁੱਕ ਹੋਈ ਆ ਕਿ ਨਹੀਂ ਹੋਈ, ਉਦਾਂ ਹੀ ਕਰੀ ਜਾਣ ਡਈ ਆ।
ਮੰਮੀ, ਆ ਜਾਊਗੀ ਗੱਡੀ, ਚਾਹੀਦੀ ਹੈ ਨਾ ਤੁਹਾਨੂੰ ਤੇ ਮਿਲ ਜੂਗੀ ਬਸ। ਹੋਰ ਦੱਸੋ, ਜਾਨ ਲੈਣੀ ਮੇਰੀ?
ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਤੇ ਮੈਂ ਤੈਨੂੰ ਹੁਣ ਵੀ ਦੱਸਦੀ ਆ ਵੀ ਲਵਲੀ ਦੇ ਛੁੱਟੀ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸਾਡੇ ਘਰ ਚਾਹੀਦੀ ਆ, ਨਹੀਂ ਤੇ ਨਾ ਤੂੰ ਆਪਣੀ ਜਾਨ ਦੀ ਇੱਥੋਂ ਤਿਆਰੀ ਕਰਨੀ। ਇਹ ਨਾ ਕਹੀਂ ਵੀ ਮੰਮੀ ਐਵੇਂ ਕਮਲੀਆਂ ਮਾਰਨ ਡਈ ਆ। ਮੈਂ ਜੋ ਵੀ ਕਹਿਣ ਡਈ ਆ ਸੱਚ ਹੀ ਕਹਿਣ ਡਈ, ਤੇ ਇਹੋ ਕੋਈ ਤੇਰੇ ਨਾਲ ਹੋਣਾ ਹੀ।
ਮਿਲ ਜੂਗੀ ਮੰਮੀ ਬਸ। ਮੰਮੀ, ਮੈਨੂੰ ਕੱਪੜੇ ਧੋ ਲੈਣ ਦਿਓ, ਮੇਰੇ ਹੋਰ ਵੀ ਕਈ ਕੰਮ ਕਰਨ ਵਾਲੇ ਪਏ ਆ।
ਕੱਪੜੇ ਪਾ ਕੇ ਨਾ ਸੁੱਕਣੇ, ਥੱਲੇ ਆ ਜਾ ਛੇਤੀ।
ਆ ਜਾਨੀ। ਕੋਈ ਕੰਮ ਨਹੀਂ ਵੇਖਣਾ ਵੀ ਚਾਹੇ ਘਰ 'ਚ ਕੋਈ ਕਰਨ ਵਾਲਾ ਪਿਆ ਆ, ਚਾਹੇ ਕਰਨਾ ਆ, ਚਾਹੇ ਕਿੱਦਾਂ ਵਾ, ਨਾ ਸਿਰਫ ਇੱਕੋ ਹੀ ਗੱਲ ਜ਼ੁਬਾਨ ਤੇ ਆ। ਕੋਈ ਖਾਣ ਪੀਣ ਦਾ ਨਹੀਂ ਫਿਕਰ ਇਹਨਾਂ ਨੂੰ ਕਿ ਰੋਟੀ ਆਪਾਂ ਖਾਣੀ ਕਿ ਨਹੀਂ ਖਾਣੀ। ਇਹਨਾਂ ਨੂੰ ਇੰਨੀ ਸਮਝ ਨਹੀਂ ਲੱਗਣ ਡਈ ਕੀ ਲੈ ਜਾਣਾ ਇਹ ਦੁਨੀਆ ਤੋਂ। ਬੰਦਾ ਹੱਸ ਖੇਡ ਕੇ ਆਪਣਾ ਟਾਈਮ ਕੱਢੇ। ਤੁਹਾਡੇ ਘਰ ਨਹੁੰ ਆਈ ਆ, ਸਗੋਂ ਤੁਸੀਂ ਉਹਦੀਆਂ ਰੀਝਾਂ ਪੂਰੀਆਂ ਕਰੋ। ਕੀ ਲੈ ਜਾਣਾ ਵਾ ਦੁਨੀਆ ਦੇ ਉੱਤੋਂ? ਇਹਨਾਂ ਨੂੰ ਤਾਂ ਬਸ ਨਾ ਲਾਲਚ ਹੀ ਮਾਰ ਚੱਲਿਆ ਵਾ ਵੀ ਸਾਨੂੰ ਗੱਡੀ ਮਿਲ ਜੇ ਬਸ ਦਵਾ ਦਵ। ਗੱਡੀ ਆਉਣ ਤੱਕ ਉਦਾਂ ਹੀ ਭਾਵੇਂ ਨਾ ਇਹਨਾਂ ਦਾ ਕੰਮ ਹੋ ਜੇ ਤੇ ਗੱਡੀ ਦਾ ਚਾਅ ਚੜਿਆ।
ਲਵਲੀ ਦਾ ਫੋਨ ਆ ਗਿਆ, ਇਹਨੇ ਕੀ ਕਹਿਣਾ ਹੁਣ?
ਹੈਲੋ।
ਹੈਲੋ ਲਵਲੀ ਪੁੱਤ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ?
ਵਧੀਆ ਪੁੱਤ ਵਧੀਆ, ਸਭ ਠੀਕ ਠਾਕ ਆ।
ਕੀ ਡੇ ਕਰਨ?
ਕਰਨਾ ਕੀ, ਮੈਂ ਬੰਬੀ ਵੱਲੋਂ ਫੇਰਾ ਮਾਰ ਕੇ ਆਇਆ ਹਾਂ।
ਅੱਛਾ ਅੱਛਾ।
ਹਾਂ।
ਹੋਰ ਘਰੇ ਸਭ ਠੀਕ ਠਾਕ?
ਹਾਂ ਠੀਕ ਆ, ਕਿਰਪਾ ਮਾਲਕ ਦੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸੋ ਪੁੱਤ।
ਉਹ ਗੱਲ ਇਹ ਵੀ ਇੱਥੇ ਮੁੰਡੇ ਕਹਿਣ ਡੇ ਵੀ ਸਾਡੇ ਕੋਲ ਥਾਰ ਵਾ ਸਾਰਿਆਂ,
ਅੱਛਾ।
ਤੇ ਤੁਸੀਂ ਏਦਾਂ ਕਰੋ ਹਾਂ ਵੀ ਉਹਨਾਂ ਨੂੰ ਫੋਨ ਕਰਕੇ ਨਾ ਕਰ ਦਿਓ ਵੀ ਅਸੀਂ ਨੀ ਲੈਣੀ ਸਕਾਰਪੀਓ।
ਅੱਛਾ।
ਅਜੇ ਕਿਹੜੀ ਉਹਨਾਂ ਬੁੱਕ ਕਰਾਤੀ ਹੋਣੀ ਆ।
ਠੀਕ ਆ।
ਤੇ ਤੁਸੀਂ ਕਹੋ ਵੀ ਸਕਾ ਉਹ ਦੇ ਦਿਓ ਸਾਨੂੰ, ਥਾਰ ਦੇ ਦਿਓ ਜਿਹੜੀ ਨਵੇਂ ਮਾਡਲ ਚ ਆਈ।
ਉਹ ਵੇਖ ਲਵਲੀ ਪੁੱਤ, ਅਸੀਂ ਪਹਿਲਾਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਸਾਨੂੰ ਸਕਾਰਪੀਓ ਐਨ ਚਾਹੀਦੀ ਆ, ਤੇ ਹੁਣ ਕਿਹੜੇ ਮੂੰਹ ਨਾਲ ਨੂੰ ਕਹੀਏ ਵੀ ਇਹ ਰਹਿਣ ਦਿਓ ਤੇ ਸਾਨੂੰ ਥਾਰ ਦੇ ਦਿਓ।
ਹਾਂਜੀ। ਉਹ ਡੈਡੀ ਜੀ, ਜਿਹੜੇ ਮੂੰਹ ਨਾਲ ਅੱਗੇ ਕਿਹਾ ਉਹ ਮੂੰਹ ਨਾਲ ਕਹਿ ਦੋ, ਕੁਛ ਨੀ ਹੋ ਚੱਲਿਆ।
ਫਿਰ ਅਸੀਂ ਤਾਂ ਨਹੀਂ ਕਹਿਣਾ, ਫਿਰ ਤੂੰ ਆਪੇ ਹੀ ਕਹਿ ਲਾ।
ਨਹੀਂ, ਮੈਂ ਨੀ ਗਾ ਕਹਿਣਾ, ਤੁਸੀਂ ਮੰਮੀ ਨੂੰ ਕਹਿ ਦਿਓ, ਉਹਨਾਂ ਆਪੇ ਕਹਿ ਦੇਣਾ।
ਮੰਮੀ ਨੇ ਜਦੋਂ ਉਹਨੂੰ ਗੱਲ ਜਾ ਕੇ ਦੱਸੀ ਤੇ ਉਹਨੇ ਮੇਰੇ ਗਲ ਪੈਣਾ ਵਾ।
ਉਹ ਨਹੀਂ ਗੱਲ ਪੈਂਦੀ ਡੈਡੀ ਜੀ ਤੁਹਾਡੇ, ਮੈਂ ਨੀ ਗਾ ਫਿਰ ਉਹ ਚਲਾਉਣੀ। ਲੈ ਆਓ ਫਿਰ ਜਾ ਕੇ।
ਤੇ ਤੂੰ ਸਿੱਧਾ ਰੁਪਿੰਦਰ ਨੂੰ ਫੋਨ ਕਰ ਦਿੰਦਾ ਜਾਂ ਆਪਣੇ ਸਹੁਰੇ ਫੋਨ ਕਰਦਾ।
ਮੈਂ ਕਿਸੇ ਨੂੰ ਫੋਨ ਨੀ ਗਾ ਕਰਨਾ, ਮੈਂ ਤੁਹਾਨੂੰ ਕਰਤਾ। ਉਹ ਡੈਡੀ ਜੀ, ਤੁਸੀਂ ਨੀ ਮੇਰੀ ਗੱਲ ਸੁਣਦੇ ਤੇ ਰੁਪਿੰਦਰ ਸੁਣਦੀ ਆ।
ਉਹ ਚੱਲ ਫਿਰ ਇਦਾਂ ਕਰਦੇ ਆ ਪੁੱਤ, ਮੈਂ ਤਾਂ ਨਹੀਂ ਉਹ ਕਹਿਣਾ, ਤੇ ਫਿਰ ਤੇਰੀ ਮਾਂ ਨੂੰ ਕਹਿਣਾ ਵਾ, ਆਪੇ ਕਹਿ ਦਿੰਦੀ ਆ ਰੁਪਿੰਦਰ ਨੂੰ ਉਹ।
ਤੁਸੀਂ ਜਿੰਨੂੰ ਵੀ ਕਹਿਣਾ ਉਹਨਾਂ ਘਰ ਜਾ ਕੇ ਸੁਣਾ ਦੇ ਦਿਓ ਮੇਰਾ।
ਚੱਲ ਠੀਕ ਆ।
ਉਹਨਾਂ ਮੈਨੂੰ ਪਤਾ ਵਾ ਵੀ ਅਜੇ ਬੁੱਕ ਬੱਕ ਕੁਛ ਨੀ ਗਾ ਕਰਾਇਆ, ਉਹ ਪੈਸੇ ਪੂਸੇ ਡੇ ਅਜੇ ਇਕੱਠੇ ਕਰਨ।
ਉਹ ਪੁੱਤ ਮੇਰੀ ਗੱਲ ਸੁਣ, ਅਗਲਿਆਂ ਦਾ ਮੂੰਹ ਫੜ ਲੈਣਾ ਵਾ, ਉਹਨਾਂ ਦੇ ਇਹੋ ਗੱਲ ਕਹਿਣੀ ਆ ਵੀ ਜਿਹੜੀ ਗੱਡੀ ਤੁਸੀਂ ਕਹੀ ਉਹ ਅਸੀਂ ਬੁੱਕ ਕਰਾਤੀ ਆ।
ਉਹ ਯਾਰ, ਤੁਸੀਂ ਫੇਰ ਉਹ ਗੱਲਾਂ ਕਰੀ ਜਾਂਦੇ, ਤੁਸੀਂ ਘਰ ਜਾ ਕੇ ਸਲਾਹ ਤੇ ਕਰੋ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਤੇਰੀ ਮਾਂ ਨਾਲ ਸਲਾਹ ਤੇ ਫਿਰ ਕਰ ਦਿੰਦੇ ਆ ਹੱਲ।
ਹਾਂ, ਚੰਗਾ ਚੰਗਾ।
ਆਹ ਚੰਗਾ। ਮੈਨੂੰ ਤੇ ਮੁੰਡੇ ਦੀ ਸਮਝ ਨਹੀਂ ਆਉਣ ਡਈ ਵੀ ਹੁਣ ਕਿੱਦਾਂ ਜਵਾਬ ਦਈਏ ਇਹਨੂੰ ਵੀ ਸਕਾਰਪੀਓ ਗੱਡੀ ਛੱਡ ਕੇ ਤੇ ਹੁਣ ਸਾਨੂੰ ਚਾਹੀਦੀ ਹੈ ਥਾਰ। ਚੱਲ ਇਦਾਂ ਕਰਦਾ, ਰਮਨ ਨਾਲ ਘਰ ਜਾ ਕੇ ਗੱਲ ਕਰਦਾ ਵਾਂ ਕਿ ਮੁੰਡੇ ਤੇਰਾ ਦਾ ਆਇਆ ਹੀ ਫੋਨ। ਰਮਨ
ਹਾਂਜੀ।
ਆ ਗੱਲ ਸੁਣ ਮੇਰੀ।
ਆ ਗਈ। ਬੜੀ ਉੱਚੀ ਉੱਚੀ ਆਵਾਜ਼ਾਂ ਮਾਰਨ ਡਿਆ, ਕੀ ਹੋਇਆ ਵਾ?
ਉਹ ਆਵਾਜ਼ ਕੀ ਮਾਰਨੀ ਆ, ਲਵਲੀ ਦਾ ਫੋਨ ਆਉਣ ਡਿਆ ਸੀ।
ਹਾਂਜੀ। ਕੀ ਆਂਦਾ ਵਾ?
ਉਹਨੇ ਤਾਂ ਕੰਮ ਹੀ ਸਾਰਾ ਬਦਲਤਾ ਤੇ।
ਕੀ ਹੋਇਆ ਵਾ? ਮੈਨੂੰ ਗੱਲ ਦੱਸੋ।
ਉਹ ਹੋਣਾ ਕੀ ਆ, ਕਹਿੰਦਾ ਵੀ ਜਿਹੜੀ ਸਕਾਰਪੀਓ ਐਨ ਗੱਡੀ ਨਹੀਂ ਆ ਮੈਂ ਲੈਣੀ, ਮੈਂ ਹੁਣ ਲੈਣੀ ਆ ਥਾਰ।
ਅੱਛਾ। ਚਲੋ ਕੋਈ ਗੱਲ ਨਹੀਂ, ਜੇ ਥਾਰ ਆਂਦਾ ਵਾ ਤੇ ਉਹੀ ਫੋਨ ਕਰ ਦਿੰਨੇ ਆ। ਉਹਨਾਂ ਕਿਹੜੀ ਬੁੱਕ ਕਰਾਤੀ ਆ ਵੀ ਪੈਸੇ ਸਾਰੇ ਉਹਨਾਂ ਨੇ ਜਮ੍ਹਾਂ ਕਰਾਤੇ ਉੱਥੇ।
ਪਰ ਰਮਨ ਪੈਸਿਆਂ ਦੀ ਨਹੀਂ ਗੱਲ ਹੁੰਦੀ, ਉਹਨਾਂ ਕਹਿਣਾ ਪਹਿਲੋਂ ਹੋਰ ਗੱਡੀ ਦੱਸੀ ਸੀ, ਅਜੇ ਦਿਨ ਦੋ ਨਹੀਂ ਹੋਏ ਤੇ ਹੁਣ ਕਹਿੰਦੇ ਵੀ ਥਾਰ ਲੈਣੀ ਅਸੀਂ।
ਉਹ ਤਾਂ ਸਾਡੀ ਮਰਜ਼ੀ ਆ, ਅਸੀਂ ਕਿਹੜੀ ਗੱਡੀ ਲੈਣੀ। ਉਹਨਾਂ ਦਾ ਕਹਿਣ ਦੀ ਕਿਹੜੀ ਗੱਲ ਵਾ। ਮੈਂ ਫੋਨ ਕਰਦੀ ਆ ਉਹਦੇ ਭਰਾ ਨੂੰ।
ਚੱਲ ਕਰ ਲਾ ਗੱਲ ਉਹਦੇ ਭਰਾ ਨਾਲ, ਫਿਰ ਕੀ ਕਹਿੰਦਾ ਉਹ।
ਇੱਕ ਉਹਦਾ ਮੇਰਾ ਇਰਾਦਾ ਬਣ ਡਿਆ ਵਾ, ਨਰਪਿੰਦਰ ਨੂੰ ਨਾ ਕਵਾਂ ਵੀ ਤੂੰ ਫੋਨ ਕਰ ਕਿ ਜਾਂ ਮੈਂ ਸਿੱਧਾ ਹੀ ਫੋਨ ਕਰਾਂ।
ਇਹ ਵੇਖ ਲੈ ਤੂੰ ਆਪਣੀ ਮਰਜ਼ੀ।
ਮਰਜ਼ੀ ਮੈਂ ਕੀ ਵੇਖਣੀ ਆ, ਤੁਹਾਡੀ ਸਲਾਹ ਹੀ ਲੈਣੀ ਆ, ਫੇਰ ਹੀ ਫੋਨ ਕਰੂੰਗੀ।
ਤੂੰ ਇਹਨੂੰ ਹੀ ਕਹਿ।
ਕੋਈ ਗੱਲ ਨਹੀਂ, ਇਹਦੇ ਵੱਲ ਮੈਂ ਜਾਨੀ ਆ। ਅੱਗੇ ਨਾ ਸਵੇਰ ਦਾ ਮੂੰਹ ਜਿਹਾ ਵੱਟ ਕੇ ਤੁਰੀ ਫਿਰਨ ਡਈ ਆ, ਆਪਣੇ ਕੱਪੜੇ ਧੋਲੇ ਆ ਤੇ ਕੋਠੇ ਤੇ ਸੁੱਕਣੇ ਪਾਉਣ ਚੜੀ ਸੀ।
ਅੱਛਾ।
ਮੈਂ ਵੀ ਫਿਰ ਮਗਰ ਗਈ, ਮੈਂ ਕਿਹਾ ਬਾਕੀ ਪਰਿਵਾਰ ਵੀ ਹੈਗਾ ਵਾ, ਉਹਨਾਂ ਦੇ ਕੱਪੜੇ ਕਿਉਂ ਨਹੀਂ ਧੋਤੇ? ਇਹ ਮੰਮੀ ਉਹ ਵੀ ਮੈਂ ਨਾ ਧੋਣ ਲੱਗੀ ਆ। ਮੈਂ ਕਿਹਾ ਧੋਣੇ ਕਦੋਂ ਵਾ? ਪਹਿਲਾਂ ਸਰਫ ਪਾਇਆ ਤਾਂ ਆਪਣੇ ਧੋਲੇ, ਜਿਹੜੀ ਮੈਲ ਕਚੈਲ ਵਾ ਉਹਦੇ ਵਿੱਚ ਸਾਡੇ ਧੋਣੇ ਆ।
ਉਹਨੂੰ ਤੂੰ ਇਹ ਗੱਲ ਸਮਝਾਉਣੀ ਸੀ ਵੀ ਜੇ ਤੂੰ ਪੁੱਤ ਆਪਣੇ ਕੱਪੜੇ ਪਾਏ ਤਾਂ ਨਾਲ ਹੀ ਸਾਡੇ ਪਾ ਲੈਂਦੀ। ਤੂੰ ਇਦਾਂ ਕਰ, ਉਹਨੂੰ ਨਾ ਥੋੜਾ ਕਾਬੂ ਕਰ ਆਪਣੇ 'ਚ, ਇਹਨਾਂ ਹੱਥਾਂ 'ਚੋਂ ਨਿਕਲ ਜੇ ਤੇ ਮੁੜ ਕੇ ਔਖਾ ਹੋ ਜੇ ਸਾਂਭਣਾ ਸਾਨੂੰ। ਤੇ ਨਾਲ ਹੀ ਉਹਨੂੰ ਆਹ ਗੱਲ ਦੱਸ ਦੇ ਗੱਡੀ ਦੀ ਵੀ।
ਤੁਸੀਂ ਫਿਕਰ ਕਿਉਂ ਕਰਦੇ ਜੇ? ਹੱਥਾਂ ਚੋਂ ਨਹੀਂ ਮੈਂ ਨਿਕਲਣ ਦਿੰਦੀ। ਗਾੜੀ ਵੀ ਰਮਨ ਆ, ਰਮਨ ਨਾਲ ਵਾ ਪਿਆ ਵਾ, ਇਹ ਵੀ ਯਾਦ ਰੱਖੂਗੀ। ਵੇਖਿਓ ਸਹੀ, ਮੈਨੂੰ ਇੱਕ ਵਾਰ ਕਹਿ ਲੈਣ ਦਿਓ, ਲਾਗੇ ਬਹਿ ਕੇ ਫੋਨ ਕਰਾਉਂਗੀ ਵੀ ਕਰ ਆਪਣੇ ਭਰਾ ਨੂੰ ਫੋਨ। ਉਦਾਂ ਨਹੀਂ ਮੈਨੂੰ ਇੱਥੇ ਯਕੀਨ ਹੈਗਾ ਵੀ ਇਹਨੇ ਫੋਨ ਕਰਨਾ ਵੀ ਆ ਕਿ ਨਹੀਂ ਕਰਨਾ।
ਫੋਨ ਕਰਾ ਕੇ ਤੇ ਫਿਰ ਮੈਨੂੰ ਦੱਸਣਾ ਵੀ ਉਹ, ਮੈਂ ਮੁੜ ਕੇ ਲਵਲੀ ਨੂੰ ਫੋਨ ਤੇ ਦੱਸਣਾ ਵਾ ਕਿ ਗੱਲਬਾਤ ਹੋ ਗਈ ਉਹਨਾਂ ਨਾਲ ਸਾਡੀ।
ਤੁਸੀਂ ਲਵਲੀ ਨੂੰ ਕਹਿ ਹੀ ਦੇਣਾ ਸੀ ਵੀ ਕਿਸੇ ਗੱਲ ਦਾ ਫਿਕਰ ਨਾ ਕਰ, ਜਿਹੜੀ ਗੱਡੀ ਤੂੰ ਕਵੇਂਗਾ ਉਹੀ ਆਊਗੀ।
ਰਮਨ, ਪਹਿਲਾਂ ਮੈਂ ਘਰ ਗੱਲ ਕਰਨੀ ਤੇ ਫੇਰ ਹੀ ਉਹਨੂੰ ਮੈਂ ਦੱਸਣਾ ਸੀ।
ਚਲ ਬੈਠੋ ਤੁਸੀਂ, ਕੋਈ ਨਹੀਂ ਮੈਂ ਜਾਣੀ ਆ ਵੀ ਕੀ ਕਰਨ ਡਈ ਆ, ਉਹਦੇ ਨਾਲ ਗੱਲ ਕਰਕੇ ਆਉਂਦੀ ਆ।
ਚੱਲ ਗੱਲ ਕਰਿਆ ਫਿਰ। ਮੈਨੂੰ ਤੇ ਸਮਝ ਨਹੀਂ ਆਉਣ ਡਈ ਮੁੰਡੇ ਦੀ ਵੀ ਵੀ ਸਕਾਰਪੀਓ ਐਨ ਗੱਡੀ ਮਾੜੀ ਆ। ਅਸੀਂ ਮੁੰਡੇ ਕਹਿਣ ਡੇ ਨਹੀਂ ਥਾਰ ਚੱਲਣ ਡਈ ਅੱਜ ਕੱਲ੍ਹ। ਚੱਲ ਹੁਣ ਗਈ ਆਪੇ ਗੱਲ ਕਰਕੇ ਆਉਂਦੀ।
ਨਿਰਪਿੰਦਰ।
ਹਾਂਜੀ।
ਮੇਰੀ ਗੱਲ ਸੁਣ, ਬਹਿ ਇੱਥੇ।
ਆਜੋ।
ਲਵਲੀ ਦਾ ਫੋਨ ਆਇਆ ਤੈਨੂੰ?
ਨਹੀਂ, ਉਹਨਾਂ ਦਾ ਤਾਂ ਨਹੀਂ ਆਇਆ ਹੈਗਾ। ਮੰਮੀ, ਉਹ ਫੋਨ ਤਾਂ ਉਦੋਂ ਹੀ ਕਰਨਗੇ ਨਾ ਜਦੋਂ ਉਹਨਾਂ ਨੂੰ ਕੋਈ ਕੰਮ ਹੋਊਗਾ। ਉਦਾਂ ਕੀ ਲੋੜ ਆ ਕਰਨ ਦੀ ਉਹਨਾਂ ਨੂੰ? ਉਦਾਂ ਨਾ ਉਹਨਾਂ ਨੇ ਕਦੀ ਕਰਨਾ ਹੀ ਆ।
ਨੀ ਹਾਂ ਕੀ ਗੱਲਾਂ ਕਰਨ ਡਈ ਆ? ਸਿੱਧੀ ਸਿੱਧੀ ਗੱਲ ਕਰ ਜਿਹੜੀ ਕਰਨੀ ਆ। ਜੇ ਉਹਦਾ ਫੋਨ ਨਹੀਂ ਨਾ ਆਇਆ ਤੇ ਮੈਨੂੰ ਫੋਨ ਆਇਆ ਸੀ, ਮੇਰੇ ਕੋਲ ਸੁਣ ਲਾ ਫਿਰ। ਉਹ ਕਹਿੰਦਾ ਜਿਹੜੀ ਗੱਡੀ ਪਹਿਲਾਂ ਮੈਂ ਕਹਿੰਦਾ ਹਨਾ, ਉਹ ਨਹੀਂ ਮੈਨੂੰ ਚਾਹੀਦੀ, ਮੈਨੂੰ ਥਾਰ ਚਾਹੀਦੀ ਆ। ਆਪਣੇ ਭਰਾ ਨੂੰ ਫੋਨ ਕਰ ਦੇ ਵੀ ਥਾਰ ਗੱਡੀ ਲਵੇ, ਜਿਹੜੀ ਮੇਰੇ ਮੁੰਡੇ ਨੂੰ ਪਸੰਦ ਵਾ, ਚਲਾਉਣੀ ਉਹਨੇ ਆ। ਪੈਸੇ ਖਰਚਣ ਦਾ ਕੋਈ ਫਾਇਦਾ ਨਹੀਂਗਾ ਜੇ ਉਹਦੀ ਪਸੰਦ ਦੀ ਚੀਜ਼ ਵੀ ਨਾ ਆਈ ਤੇ।
ਲੈ ਮੰਮੀ, ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੁਸੀਂ ਤੇ ਨਾ ਖੇਡ ਸਮਝਿਆ ਵਾ। ਇਹ ਦੁਕਾਨ ਤੋਂ ਟੌਫੀਆਂ ਨਹੀਂ ਖਰੀਦਣੀਆਂ ਵੀ ਆਹ ਨਹੀਂ ਆਪਾਂ ਲੈਣੀ ਤੇ ਉਹ ਲੈ ਲੈਨੇ ਆ। ਇਹ ਰਕਮ ਦੀ ਚੀਜ਼ ਵਾ। ਪਹਿਲਾਂ ਤੁਸੀਂ ਦੂਜੀ ਗੱਡੀ ਕਹਿ ਦਿੱਤੀ ਆ, ਹੁਣ ਤੁਸੀਂ ਇਹ ਗੱਡੀ ਦੀ ਸਕੀਮਾਂ ਲੈ ਕੇ ਆ ਗਏ ਆ। ਉਹ ਤਾਂ ਵਿਚਾਰਾ ਅੱਗੇ ਇੰਨਾ ਔਖਾ ਹੋ ਕੇ ਡਿਆ ਆ ਕਰਨ, ਨਾਲੇ ਹੁਣ ਉਹ ਗੱਡੀ ਬੁੱਕ ਵੀ ਕਰਾ ਦੇਣ ਲੱਗੇ ਆ, ਤੇ ਜਿਹੜੀ ਹੁਣ ਉਹ ਲੈਣ ਲੱਗੇ ਆ ਨਾ, ਉਹਨੂੰ ਲੈ ਲੈਣ ਦਿਓ। ਹੈਦਾਂ ਨਾ ਐਵੇਂ ਅੜਚਨ ਨਹੀਂ ਪਾਈ ਦੀ ਹੋਈ ਦੀ ਵਿੱਚ।
ਨੀ ਅੜਚਣ ਕਾਹਦੀ ਆ? ਚੀਜ਼ ਤੋਂ ਨਾ ਲੈਣੀ ਆ ਤੇ ਪੈਸੇ ਵੀ ਖਰਚਣੇ ਆ, ਤੇ ਜੇ ਉਹ ਗੱਡੀ ਲੈਣ ਦੀ ਮੇਰੇ ਮੁੰਡੇ ਨਾਲ ਚਲਾਈ ਨਾ ਤੇ ਕੀ ਫਾਇਦਾ ਫਿਰ? ਫੋਨ ਕਰਕੇ ਕਹਿ ਦੇ ਵੀ ਥਾਰ ਆਉਣੀ ਚਾਹੀਦੀ ਆ। ਮੈਂ ਬਹੁਤੀਆਂ ਗੱਲਾਂ ਨਹੀਂ ਤੇਰੇ ਨਾਲ ਕਰਨੀਆਂ ਜਾਂਦੀ। ਜਿਹੜੀ ਗੱਲ ਕਹਿਣ ਆਈ ਆ ਨਾ, ਬਸ ਮੈਂ ਤੈਨੂੰ ਕਹਿਤੀ ਆ। ਫੋਨ ਫੜ ਤੇ ਫੋਨ ਕਰ, ਕਰਕੇ ਫੋਨ ਤੇ ਮੈਨੂੰ ਦੱਸ ਦੀ।
ਪਹਿਲਾਂ ਕੁਝ ਹੋਰ ਕਹਿੰਦੇ ਸੀ ਤੇ ਹੁਣ ਹੋਰ ਕਿਸੇ ਪਾਸੇ ਬਦਲ ਗਏ ਆ। ਇਹਨਾਂ ਦੇ ਕੰਮ ਵੇਖ ਲਓ। ਜੇ ਤੁਸੀਂ ਗੱਲ ਕਰਨੀ ਸੀ, ਸਿੱਧਾ ਮੈਨੂੰ ਹੀ ਫੋਨ ਲਾ ਲੈਂਦੇ, ਉਹਨਾਂ ਨੂੰ ਕਹਿੰਦੇ ਆ। ਹੱਦ ਹੀ ਹੋਈ ਆ ਇਹਨਾਂ ਵਾਲੀ ਵੀ। ਕਰਦੀ ਇਹਨਾਂ ਨੂੰ ਫੋਨ ਤੇ ਪੁੱਛਦੀ ਆ ਭਲਾ। ਕਦੀ ਕੋਈ ਡਿਮਾਂਡ ਇਹਨਾਂ ਦੀ ਤੇ ਕਦੀ ਕੋਈ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਕਰਨ ਦੇ?
ਕੋਈ ਨੀ, ਵਿਹਲੇ ਹੀ। ਵੀ ਤਾਂ ਆਇਆ ਹੀ ਉਹਨੇ।
ਸ਼ੁਕਰ ਆ ਕਿਤੇ ਤੁਸੀਂ ਵੀ ਵਿਹਲੇ ਹੋਏ ਆ।
ਉਹ ਅਜੇ ਆਣ ਕੇ ਬੱਤੀ ਲਾਈ ਆ।
ਚਲੋ ਉਹ ਤੇ ਹੈ ਹੀ ਆ, ਤੇ ਮੰਮੀ ਨੂੰ ਤੁਸੀਂ ਫੋਨ ਕੀਤਾ ਸੀ ਤੇ ਕੀ ਕਹਿੰਦੇ ਸੀ?
ਹੂੰ। ਮੰਮੀ ਨੂੰ ਤਾਂ ਨਹੀਂ ਕੀਤਾ, ਮੈਂ ਡੈਡੀ ਨੂੰ ਕਿਹਾ ਸੀ।
ਨਹੀਂ, ਮੈਨੂੰ ਇਹ ਦੱਸੋ ਵੀ ਹੁਣ ਵਿਚਾਰਾ ਮਸਾਂ ਹੀ ਅੱਗੇ ਦਿਆ ਵਾ ਕਰਨ, ਤੇ ਤੁਸੀਂ ਕਿਉਂ ਇਦਾਂ ਬਾਰ-ਬਾਰ ਕਰਦੇ ਆ? ਕਦੀ ਆਪਾਂ ਗੱਡੀ ਆਹ ਨਹੀਂ ਲੈਣੀ, ਕਦੀ ਉਹ ਲੈਣੀ ਆ। ਪਹਿਲਾਂ ਤੁਸੀਂ ਸਾਰੇ ਜਣੇ ਨਾਲ ਸਲਾਹ ਕਰ ਲਓ।
ਉਹ ਮੇਰੀ ਗੱਲ ਸੁਣ, ਪੈਸੇ ਤੇ ਹੁਣ ਖਰਚਣੇ ਹੀ ਉਹਨਾਂ ਨੇ, ਉਹਨੇ ਦੀ ਉਹ ਆ ਤੇ ਉਹਨੇ ਦੀ ਉਹ ਆ।
ਕੋਈ ਹਾਲ ਨਹੀਂ ਆ ਕਿਤੇ ਤੁਹਾਡਾ ਵੀ। ਜੇ ਹੁਣ ਪੈਸੇ ਖਰਚਣੇ ਆ ਨਾ, ਤੇ ਜੋ ਪੈਲੀ ਬੰਨਾ ਸਭ ਕੁ ਹੈਗਾ ਵਾ ਨਾ, ਤੇ ਸਾਰਾ ਕੁਝ ਮੈਂ ਇੱਥੇ ਲੈ ਆਉਣੀ ਆ। ਗੱਡੀ ਕਾਹਨੂੰ ਚਾਹੀਦੀ ਆ?
ਉਹ ਮੇਰੀ ਗੱਲ ਸੁਣ, ਚੁੱਪ ਕਰਕੇ ਤੇ ਉਹਨਾਂ ਨੂੰ ਫੋਨ ਕਰ ਦੇ ਕਿ ਥਾਰ ਹੀ ਆਉਣੀ ਚਾਹੀਦੀ ਆ।
ਮੈਂ ਤੇ ਅੱਗੇ ਕਿੰਨੀ ਵਾਰ ਵਿਚਾਰੇ ਨੂੰ ਫੋਨ ਲਾ ਦਿੱਤਾ ਵਾ, ਕਿਉਂ ਮੇਰੀ ਬਾਰ-ਬਾਰ ਬੇਇੱਜ਼ਤੀ ਕਰਵਾਉਂਦੇ ਆ?
ਉਹ ਕਿਤੇ ਨੀ ਤੇਰੀ ਬੇਇੱਜ਼ਤੀ ਹੋ ਚੱਲੀ ਤੇ ਵਿਚਾਰੇ ਨੂੰ ਫੇਰ ਲਾ ਦੇ ਆ ਹੁਣ। ਆਏ ਉਹ ਕਿਹੜਾ ਏਜੰਸੀ 'ਚ ਬੈਠਾ ਵਾ, ਘਰੇ ਹੀ ਆ ਨਾ।
ਥੋੜਾ ਨਾ ਤਮੀਜ਼ ਨਾਲ ਬੋਲੀਦਾ ਹੋਈਦਾ ਆ, ਤੁਹਾਨੂੰ ਬੋਲਣ ਦਾ ਮਾਸਾ ਪਤਾ ਨਹੀਂਗਾ ਹੈਗਾ ਵੀ ਭੈਣ ਭਰਾ ਨੂੰ ਇਦਾਂ ਬੋਲੀਦਾ ਵਾ?
ਉਹ ਮੈਨੂੰ ਬੋਲਣ ਦਾ ਪਤਾ ਵਾ ਵੀ ਕਿੱਦਾਂ ਬੋਲੀਦਾ ਵਾ, ਠੀਕ ਆ ਨਾ? ਤੂੰ ਮੈਨੂੰ ਮੱਤਾਂ ਨਾ ਦੇ।
ਮੈਂ ਤਾਂ ਤੁਹਾਨੂੰ ਨਾ ਚੰਗਾ ਹੀ ਸਿਖਾਉਣੀ ਆ, ਪਰ ਤੁਸੀਂ ਪਤਾ ਨਹੀਂ ਕਿਉਂ ਇਦਾਂ ਕਰਦੇ ਆ।
ਉਹ ਜਿਹੜਾ ਕੰਮ ਮੈਂ ਕਿਹਾ ਵਾ ਨਾ, ਪਹਿਲਾਂ ਉਹ ਕਰ, ਠੀਕ ਆ ਨਾ?
ਤੁਹਾਡੇ ਹੀ ਕੰਮ ਕਰਨ ਦਈ ਆ ਹੁਣ ਤੱਕ, ਤੁਹਾਡੀਆਂ ਹੀ ਫਰਮਾਇਸ਼ਾਂ ਪੂਰੀਆਂ ਹੋਣ ਦਈਆਂ।
ਤੂੰ ਜੋਬਨ ਨੂੰ ਫੋਨ ਲਾ ਕੇ ਕਹਿ ਵੀ ਕਿਤੇ ਗਲਤੀ ਨਾ ਕਰ ਦੇ, ਠੀਕ ਆ ਨਾ? ਉਹਨੂੰ ਕਹਿ ਥਾਰ ਹੀ ਆਉਣੀ ਚਾਹੀਦੀ ਆ। ਤੂੰ ਗਾੜੀਓ ਕਹਿਣਾ ਭਾਜੀ ਤੇਰੇ ਏਦਾਂ ਕਹਿਣ ਡੇ ਆ, ਠੀਕ ਆ ਨਾ? ਐਵੇਂ ਗਾੜੀਓ ਬੁਝਾਰਤਾਂ ਜਿਹੀਆਂ ਨਾ ਪਾਈ ਜਾਈਂ ਕਿ ਉਹ ਮੈਨੂੰ ਹੁਣ ਏਦਾਂ ਡੇ ਆ ਕਹਿਣ ਤੇ ਉਦਾਂ ਡੇ ਆ।
ਉਹ ਚਲੋ ਠੀਕ ਆ, ਕਹਿ ਦਿੰਨੀ ਆ, ਕਿਹੜੇ ਮੂੰਹ ਨਾਲ ਕਵਾਂ ਬਾਰ-ਬਾਰ।
ਹਾਂ, ਕਰਕੇ ਫੋਨ ਤੇ ਮੈਨੂੰ ਦੱਸੀ ਚੰਗਾ। ਜਿਹੜੇ ਮੂੰਹ ਨਾਲ ਅੱਗੇ ਗਿਆ ਉਹ ਮੂੰਹ ਨਾਲ ਕਹਿ ਦੇਗਾ ਗਾੜੀਓ, ਐਵੇਂ ਸਵਾਲ ਜਵਾਬ ਕਰੀ ਜਾਣ ਡਈ ਆ ਫੇਰ।
ਚਲੋ ਠੀਕ ਆ, ਚਲੋ ਠੀਕ ਆ।
ਆਹੋ।
ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਝ ਵੀ। ਮੈਂ ਅੱਗੇ ਪਤਾ ਨਹੀਂ ਆਪਣਾ ਕਿੱਦਾਂ ਦਿਲ ਰੱਖ ਕੇ ਨਾ ਤੇ ਵਿਚਾਰੇ ਨੂੰ ਇਹ ਵਾਲੀ ਗੱਲ ਕਹੀ ਸੀ, ਤੇ ਹੁਣ ਮੈਂ ਫੇਰ ਉਹਨੂੰ ਕਿੱਦਾਂ ਕਵਾਂ ਵੀ ਮੈਨੂੰ ਉਹ ਗੱਡੀ ਨਹੀਂ ਚਾਹੀਦੀ, ਹੋਰ ਗੱਡੀ ਲੈ ਕੇ ਦਿਓ। ਇਹ ਤੇ ਹੱਦ ਹੀ ਮੁਕਾਈ ਜਾਂਦੇ ਆ। ਰਿਸ਼ਤੇਦਾਰੀ ਤੇ ਨਾ ਰਿਸ਼ਤੇਦਾਰੀ ਸਮਝਣ ਨਹੀਂ ਦਏ ਵੀ ਅਸੀਂ ਮੁੜ ਕੇ ਉੱਥੇ ਜਾਣਾ ਆਉਣਾ ਵੀ ਆ, ਉਹਨਾਂ ਨੂੰ ਮਿਲਣਾ ਵਰਤਣਾ ਵੀ ਆ। ਇਹ ਤੇ ਇਦਾਂ ਕਰਨ ਦੇ ਕਿ ਜਿੱਦਾਂ ਆਪਾਂ ਨਾ ਸਾਰਾ ਕੁਝ ਮੁਕਾ ਹੀ ਦੇਣਾ ਬਾਅਦ ਵਿੱਚ। ਵੇਖਨੀ ਆ ਹੁਣ ਪਹਿਲਾਂ ਭਾਬੀ ਨਾਲ ਗੱਲ ਕਰੂੰਗੀ ਮਾੜੀ ਜੀ, ਉਹਨਾਂ ਨੂੰ ਕਹੂੰਗੀ ਵੀ ਸਮਝਾਇਓ ਵੀਰ ਜੀ ਨੂੰ ਥੋੜ੍ਹਾ ਜਿਹਾ ਵੀ ਇੱਦਾਂ ਕਰਕੇ ਨਾ ਸਲਾਹ ਥੋੜ੍ਹੀ ਬਦਲ ਗਈ ਆ। ਜੇ ਸਿੱਧਾ ਕਿਹਾ ਨਾ ਤੇ ਵਿਚਾਰੇ ਦੇ ਦਿਲ ਤੇ ਫਿਰ ਕੀ ਬੀਤੂਗੀ। ਹੁਣ ਜਿਹੜਾ ਵੀ ਕੰਮ ਆ ਨਾ ਕੱਚੇ ਪੈਰੀ ਨਹੀਂ ਕਰਨਾ ਹੈਗਾ, ਇਹ ਪੱਕੇ ਪੈਰੀ ਕਰੂੰਗੀ ਨਾ ਫੇਰ ਹੀ ਗੱਲ ਬਣਨੀ ਆ। ਹੁਣ ਜਿੰਨੀਆਂ ਵੀ ਇਹਨਾਂ ਦੀਆਂ ਗੱਲਾਂ ਆ ਨਾ ਸਾਰੀਆਂ ਰਿਕਾਰਡ ਕਰੀ ਜਾਂਦੀ ਆ, ਤੇ ਕੱਲ੍ਹ ਨੂੰ ਜੇ ਕੋਈ ਗੱਲਬਾਤ ਹੋਊਗੀ ਨਾ ਸਾਹਮਣੇ ਕੱਢ ਕੇ ਵਿਖਾਊਂਗੀ ਤੇ ਸਹੀ ਵੀ ਇਹ ਕੀ ਕੁਝ ਕਰਦੇ ਰਹੇ ਆ ਮੇਰੇ ਨਾਲ। ਤੇ ਨਾਲੇ ਨਾ ਇਹਨਾਂ ਨੂੰ ਵੀ ਥਾਣੇ ਫੜਾਉਣਾ ਹੀ ਪੈਣਾ ਵਾ, ਕਿੰਨਾ ਕੁ ਚਿਰ ਇਹਨਾਂ ਦੀਆਂ ਜਰਨੀਆਂ ਵਾ। ਹੁਣ ਨਹੀਂ ਮੈਂ ਚੁੱਪ ਕਰਕੇ ਬੈਣੀ, ਹੁਣ ਇਹਨਾਂ ਨੂੰ ਮੱਤ ਦੇ ਕੇ ਹੀ ਹਟੂੰਗੀ।
ਰੁਪਿੰਦਰ ਦਾ ਫੋਨ ਸਵੇਰੇ ਸਵੇਰੇ ਕਰਤਾ ਅੱਜ। ਹੈਲੋ, ਸਤਿ ਸ਼੍ਰੀ ਅਕਾਲ ਬਹੂ, ਠੀਕ ਠਾਕ? ਚਲੋ ਵਧੀਆ ਹੀ ਚਾਹੀਦਾ। ਹੋਰ ਘਰ ਸਾਰੇ ਠੀਕ ਠਾਕ ਨੇ? ਠੀਕ ਹੈ ਠੀਕ ਹੈ। ਆਇਆ ਭਾਜੀ ਦਾ ਫੋਨ? ਟੈਨਸ਼ਨ ਟੈਨਸ਼ਨ ਕਾਹਦੀ ਪਾਤੀ ਹੈ ਰਵਿੰਦਰ? ਅੱਛਾ, ਵੇਖ ਲੈ ਰੁਪਿੰਦਰ ਇਹਨਾਂ ਦੇ ਕੰਮ। ਉਦਾਂ ਉਦਣ ਆਪਣੇ ਮੂੰਹ ਆਪੇ ਕਹਿ ਕੇ ਗਏ ਸੀ ਵੀ ਸਾਨੂੰ ਸਕਾਰਪੀਓ ਚਾਹੀਦੀ ਹੈ, ਤੇ ਹੁਣ ਇਹ ਕਹਿੰਦੇ ਆ ਵੀ ਥਾਰ ਚਾਹੀਦੀ ਹੈ। ਇਹਨਾਂ ਦੀ ਹੈ ਆਪਣੀ ਕੋਈ ਇੱਕ ਜ਼ਬਾਨ? ਕੋਈ ਨਹੀਂ, ਤੂੰ ਨਾ ਫਿਕਰ ਕਰ ਐਵੇਂ, ਮੈਂ ਆਪੇ ਤੇਰੇ ਵੀਰ ਨਾਲ ਗੱਲ ਕਰੂੰਗੀ। ਮੈਨੂੰ ਵੀ ਪਤਾ ਵਾ ਵੀ ਤੂੰ ਗੱਲ ਕਿੱਦਾਂ ਕਰਨੀ ਆ, ਤੂੰ ਤਾਂ ਪਹਿਲਾਂ ਹੀ ਬੜੀ ਤੰਗ ਵਾ। ਆਉਂਦੇ ਆ ਨਾ, ਬਾਹਰ ਗਏ ਆ ਮਾੜਾ ਜਿਹਾ, ਤੇ ਫਿਰ ਮੈਂ ਇਹਨਾਂ ਨਾਲ ਕਰਦੀ ਆ ਗੱਲ, ਦੱਸ ਦਾਂਗੀ ਫਿਰ ਹੋਰ ਕੀ ਕਰਨਾ ਵਾ। ਉਹਨਾਂ ਤੇ ਮੂੰਹ ਅੱਡੇ ਹੀ ਆ ਤੇ ਉਹਨਾਂ ਦੀ ਮੰਗ ਤੇ ਪੂਰੀ ਕਰਨੀ ਆ ਹੁਣ। ਚੱਲ ਕੋਈ ਗੱਲ ਨਹੀਂ ਮੇਰਾ ਬਹੂ, ਤੂੰ ਨਾ ਫਿਕਰ ਕਰ, ਤੇਰੇ ਕਰਕੇ ਤੇ ਅਸੀਂ ਸਾਰਾ ਕੁਝ ਡਏ ਆ ਕਰਨ, ਤੇ ਜੇ ਤੂੰ ਹੀ ਫਿਕਰ ਦੇ ਵਿੱਚ ਰਹੀ ਤੇ ਸਾਡਾ ਇਹ ਸਭ ਕੁਝ ਕਰਨ ਦਾ ਕੀ ਫਾਇਦਾ। ਕੋਈ ਨਹੀਂ ਕੋਈ ਨਹੀਂ, ਤੂੰ ਆਪਣਾ ਖਿਆਲ ਰੱਖ, ਤੇ ਆਉਂਦੇ ਵੀਰ ਤੇਰੇ ਤੇ ਮੈਂ ਕਰਦੀ ਆ ਗੱਲ। ਹੈਂ, ਠੀਕ ਜੀ।
ਇਹਨਾਂ ਵਾਲੀ ਵੀ ਨਾ ਹੱਦ ਹੀ ਹੋਈ ਆ, ਰੋਜ਼ ਹੀ ਨਵੀਂ ਗੱਲ ਕੱਢ ਮਾਰਦੇ ਆ। ਵੀ ਪਹਿਲਾਂ ਸਲਾਹ ਕਰ ਲੈਂਦੇ, ਲੋਕਾਂ ਦੀਆਂ ਚੁੱਕਣਾ ਚ ਆ ਆ ਕੇ ਤੇ ਤੁਸੀਂ ਆਪਣੀਆਂ ਸਲਾਹਾਂ ਬਦਲ ਜੇ। ਕਦੇ ਤੁਹਾਨੂੰ ਸਕਾਰਪੀਓ ਚਾਹੀਦੀ ਆ ਤੇ ਕਦੇ ਥਾਰ ਚਾਹੀਦੀ ਆ, ਇੱਕ ਸਲਾਹ ਤੇ ਰੱਖੋ। ਇਹਨਾਂ ਦੀ ਤੇ ਹੋਣੀ ਇੱਕ ਸਲਾਹ ਨਹੀਂ ਹੈਗੀ ਤੇ ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਕਰਨਾ ਵਾ। ਜਿੱਦਾਂ ਇਹ ਸਲਾਹਾਂ ਡਏ ਆ ਨਾ ਬਦਲਣ, ਮੈਨੂੰ ਤੇ ਡਰ ਲੱਗਣ ਡਿਆ ਵਾ, ਪਤਾ ਨਹੀਂ ਕਿੰਨੀ ਕੁ ਲੰਬੀ ਲਿਸਟ ਬਣਾਈ ਹੋਣੀ ਇਹਨਾਂ ਨੇ। ਮੈਂ ਤੇ ਬਸ ਇਹੋ ਸ਼ੁਕਰ ਕਰਨੀ ਆ ਵੀ ਗੱਡੀਆਂ ਦੋਵੇਂ ਇੱਕੋ ਰੇਟ ਦੀਆਂ ਹੋਣ, ਉਹ ਨਾ ਹੋਏ ਕਿਤੇ ਉਹ ਗੱਡੀ ਮਹਿੰਗੀ ਹੋਏ ਤੇ ਮਹਿੰਗੀ ਕਰਕੇ ਮੰਗ ਲੈਂਦੇ ਹੋਣ। ਉਹਨਾਂ ਦੀ ਕਿਹੜਾ ਆਦਤ ਮੁੱਕਣੀ ਆ, ਉਹਨਾਂ ਦੇ ਮੂੰਹ ਅੱਡੀ ਜਾਣਾ ਵਾ, ਕੰਮ ਤੇ ਹੁਣ ਹੋਣਾ ਨਹੀਂ ਆ। ਆ ਕੇ ਕਰਾਂਗੀ, ਪਹਿਲਾਂ ਇਹਨਾਂ ਨੂੰ ਦੱਸ ਕੇ ਆਵਾਂ।
ਮੈਂ ਆ ਚੱਲਿਆ ਸੀਗਾ ਘਰ, ਤੁਸੀਂ ਇੱਥੇ ਮਗਰ ਆ ਗਏ ਜੇ।
ਮਗਰ ਕੀ ਆਉਣਾ ਸੀ, ਗੱਲ ਹੀ ਇਦਾਂ ਦੀ ਸੀ ਵੀ ਉੱਥੇ ਬੈਠਾ ਹੀ ਨਹੀਂ ਜਾਣ ਡਿਆ।
ਹੂੰ। ਕੀ ਹੋਇਆ?
ਆ ਹੁਣ ਨਵੀਂ ਵਧਾਈ ਬਣਾਤੀ ਜੀ ਉਹਨਾਂ ਨੇ।
ਨਵੀਂ ਵਧਾਈ ਬਣਾ ਦੀ?
ਆਹੋ।
ਕੀ ਹੋਇਆ ਕੀ ਆ?
ਰੁਪਿੰਦਰ ਦਾ ਫੋਨ ਆਇਆ ਸੀ ਤੇ ਮੈਨੂੰ ਕਹਿਣ ਡਈ ਸੀ ਵੀ ਮੇਰਾ ਤੇ ਵੀਰ ਜੀ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਨ ਡਿਆ, ਭਾਬੀ ਤੁਸੀਂ ਕਰ ਦੋ।
ਹਾਂ।
ਹੁਣ ਉਹਨਾਂ ਨੂੰ ਨਾ ਸਕਾਰਪੀਓ ਨਹੀਂ ਥਾਰ ਚਾਹੀਦੀ ਆ, ਅਹੇ ਉਹ ਮੁੰਡੇ ਮਾਂਡੇ ਵਾਹਵਾ ਚਲਾਉਂਦੇ ਤੇ ਮੈਂ ਉਹ ਲੈਣੀ ਆ।
ਤੇਰਾ ਭਲਾ ਹੋ ਜਾਏ।
ਕਹਿੰਦੀ ਮੈਂ ਤੇ ਕਿਹਾ ਵੀ ਤੁਸੀਂ ਦੁਕਾਨ ਤੋਂ ਟੌਫੀਆਂ ਥੋੜੀ ਲੈਣ ਚੱਲੇ ਹੋ, ਜਦੋਂ ਮਰਜ਼ੀ ਲੈ ਆਉਣੀ ਆ। ਫਿਰ ਕਹਿੰਦੀ ਨਹੀਂ ਮੰਨਦੇ, ਮੈਂ ਕੀ ਕਰਾਂ ਭਾਬੀ।
ਚਲ ਕੋਈ ਗੱਲ ਨਹੀਂ, ਜਿੰਨੇ ਕੁ ਦੀ ਸਕਾਰਪੀ ਆ ਓਨੇ ਕੁ ਦੀ ਥਾਰ ਵਾ, ਕੋਈ ਏਡਾ ਬਹੁਤਾ ਫਰਕ ਨਹੀਂ ਗਾ ਹੈਗਾ। ਜਿਹੜੀ ਕਹਿੰਦੇ ਆ ਦੇ ਦਿੰਨੇ, ਫਿਰ ਅਸੀਂ ਤਾਂ ਕੋਈ ਕਰਕੇ ਕਰਨਾ ਕੀ ਕਰਨਾ ਫਿਰ।
ਗੱਲ ਤੇ ਇਹ ਆ ਨਾ, ਉਹਨਾਂ ਪਤਾ ਨਹੀਂ ਕਿੰਨੀਆਂ ਕੁ ਮੰਗਾਂ ਦੀ ਲਿਸਟ ਬਣਾਈ ਹੋਣੀ ਆ, ਮੂੰਹ ਖੋਲਦੇ ਆ ਤੇ ਰੁਪਿੰਦਰ ਨੂੰ ਕਹਿ ਦਿੰਦੇ ਆ ਤੇ ਅੱਗੋਂ ਮੰਗ ਮੰਨੀ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਆਪ ਲਵਲੀ ਨੂੰ ਫੋਨ ਕਰਦਾ, ਉਹਨੂੰ ਪੁੱਛ ਲੈਣਾ ਵੀ ਭਰਾ ਜਿਹੜੀ ਤੂੰ ਲੈਣੀ ਆ ਇੱਕ ਵਾਰੀ ਹੁਣ ਸਾਨੂੰ ਦੱਸ ਦੇ, ਹੋਰ ਮੁੜ ਕੇ ਅਸੀਂ ਬੁਕਿੰਗ ਕਰਾ ਦਈਏ ਤੇ ਫੇਰ ਤੂੰ ਕਵੇਂ ਵੀ ਨਹੀਂ ਹੁਣ ਬਦਲੋ, ਫੇਰ ਥੋੜੀ ਨਾ ਪੈਸੇ ਦੇਣੇ ਵਾਪਸ।
ਸੱਚ ਪੁੱਛੋ ਨਾ, ਇਹਨਾਂ ਨੂੰ ਤੇ ਆਪਣੇ ਰਿਸ਼ਤੇਦਾਰ ਕਹਿਣ ਨੂੰ ਜੀ ਨਹੀਂ ਕਰਦਾ।
ਉਹ ਚਲੋ ਕੋਈ ਗੱਲ ਨਹੀਂ, ਹੁਣ ਕੁੜੀ ਕਰਕੇ ਕਰਨਾ ਪੈਂਦਾ ਵਾ। ਹੈਂ, ਜੇ ਰੁਪਿੰਦਰ ਦਾ ਕੰਮ ਨਾ ਹੁੰਦਾ ਤੇ ਫੇਰ ਅਸੀਂ ਕਰਨਾ ਸੀ ਇਹ ਕੰਮ, ਦੱਸੋ? ਇੰਨੇ ਨਖਰੇ ਝੱਲੀ ਦੇ ਕਿਸੇ ਦੇ, ਪਰ ਭੈਣ ਭਰਾਵਾਂ ਕਰਕੇ ਕਰਨਾ ਪੈਂਦਾ, ਕੀ ਕਰਨਾ ਫਿਰ।
ਹੋਰ ਕੀ ਹੈ।